ਹੋਏ ਨਾਨਕ ਪੰਡੈ ਵਾਹ ਰਾਇ ਕੋ ਸੱਚਾ ਹੋਏ। ਜਿਸ ਮੁਖ
ਹੈਲੋ ਜੀ, ਸਤਿ ਸ਼੍ਰੀ ਅਕਾਲ। Aulakh family channel ਤੇ ਤੁਹਾਡਾ ਸਵਾਗਤ ਹੈ। ਅੱਜ ਤਰੀਕ ਹੈਗੀ ਆ ਜੀ ਉਨੱਤੀ ਅਗਸਤ। ਲਓ ਜੀ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ, ਕਿਉਂਕਿ ਮੇਰੀ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਲਓ ਜੀ, ਇੱਥੇ ਟਾਈਮ ਸੀਗਾ ਪੰਜ ਵਜੇ ਦਾ। ਮੈਂ ਧਰਤੀ ਸੀਗੀ ਜੀ ਚਾਹ। ਚਾਹ ਮੈਂ ਤੇ ਮੰਮੀ ਨੇ ਹੀ ਪੀਣੀ ਸੀ ਜੀ, ਕਿਉਂਕਿ ਅਮਰਤ ਦੀ ਕਈ ਦਿਨਾਂ ਤੋਂ ਜੀ ਸਿਹਤ ਨਹੀਂ ਠੀਕ ਹੈਗੀ। ਉਹਨਾਂ ਦੇ ਪਤਾ ਨਹੀਂ ਕੀ ਪ੍ਰੋਬਲਮ ਆ, ਜ਼ਿਆਦਾ ਖਾਂਦੇ ਪੀਂਦੇ ਵੀ ਨਹੀਂ, ਇੱਕੋ ਇੱਦਾਂ ਕਹਿ ਦਿੰਦੇ ਨੇ ਵੀ ਜਦ ਮੈਂ ਕੁਛ ਖਾਂਦਾ ਤਾਂ ਮੇਰਾ ਪੇਟ ਭਾਰੀ ਹੋ ਜਾਂਦਾ। ਹੁਣ ਅਮਰਤ ਜਾਣਗੇ ਜੀ ਜੋਬ 'ਤੇ, ਕਿਉਂਕਿ ਪੰਜ ਵੱਜ ਗਏ ਤੁਹਾਨੂੰ ਪਤਾ। ਹੁਣ ਮੈਂ ਉਹਨਾਂ ਦੁੱਧ ਪਾ ਦੂੰਗੀ, ਦੁੱਧ ਪਾਉਣ ਤੋਂ ਬਾਅਦ ਮੈਂ ਬਣਾ ਦੂੰਗੀ ਜੀ ਰੋਟੀ। ਅਤੇ ਉਹ ਤੋਂ ਬਾਅਦ ਫਿਰ ਮੈਂ ਉਹਨਾਂ ਨੂੰ ਕਿਹਾ ਸੀਗਾ, ਮੈਂ ਕਿਹਾ ਜੇ ਤੁਹਾਡਾ ਟਾਈਮ ਲੱਗਿਆ ਤਾਂ ਤੁਸੀਂ ਆ ਜਿਓ, ਵੀ ਨੌ ਦਸ ਕੁ ਵਜੇ ਤੁਸੀਂ ਘਰ ਨੂੰ ਵਾਪਸ ਆ ਜਿਓ ਜੋਬ ਤੋਂ, ਵੀ ਆਪਾਂ ਅੱਜ ਟੈਸਟ ਕਰਵਾ ਲਾਂਗੇ। ਲਓ ਜੀ, ਫਿਰ ਦੇਖਦੇ ਹਾਂ ਆਪਾਂ ਨੂੰ ਅਮਰਤ ਕੀ ਕਹਿੰਦੇ ਨੇਗੇ। ਜੇ ਨਹੀਂ ਸਿਹਤ ਠੀਕ ਹੋਈ ਉਹਨਾਂ ਦੀ, ਆਪਾਂ ਉਹਨਾਂ ਦੇ ਅੱਜ ਕਰਾਵਾਂਗੇ ਜੀ ਟੈਸਟ। ਅਤੇ ਲਓ ਜੀ, ਇੱਥੇ ਮੈਂ ਸਵੇਰ ਦਾ ਟਾਈਮ ਸੀ, ਮੈਂ ਧੋਣ ਲੱਗ ਗਈ ਸੀ ਕਿ ਦਮਾ ਦਮ ਕਿੰਨੇ, ਕਿਉਂਕਿ ਮੈਂ ਪਾਉਣਾ ਸੀਗਾ ਜੀ ਦੁੱਧ, ਕਿਉਂਕਿ ਤੁਹਾਨੂੰ ਪਤਾ ਸੁਬਾਹ ਦਾ ਟਾਈਮ ਬਹੁਤ ਸੀਮਤ ਹੁੰਦਾ, ਛੇਤੀ ਛੇਤੀ ਲੰਘੀ ਜਾਂਦਾ ਹੁੰਦਾ ਜੀ। ਲਓ ਜੀ, ਮੈਂ ਦਮਾ ਦਮ ਧੋਦਾਂ ਕੇਨੀਆਂ। ਹੁਣ ਕੇਨੀਆਂ ਧੋਣ ਤੋਂ ਬਾਅਦ ਆਪਾਂ ਪਾਵਾਂਗੇ ਜੀ ਚਾਹ 'ਚ ਦੁੱਧ। ਬਾਕੀ ਜੀ ਜਾਂ ਤੁਹਾਨੂੰ ਪਤਾ ਘਰ ਦੇ ਵਿੱਚ ਨਾ ਕਿਸੇ ਦਾ ਕੁਛ ਦੁਖਦਾ ਹੁੰਦਾ, ਫਿਰ ਘਰ ਦੇ ਵਿੱਚ ਥੋੜ੍ਹਾ ਜੀਅ ਜਿਹਾ ਨਹੀਂ ਲੱਗਦਾ ਹੈਗਾ। ਇੱਕ ਦਿਨ ਮੈਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ ਵੀ ਮੰਮੀ ਦੇ ਵੀ ਟਾਂਕੇ ਲੱਗੇ ਨੇ, ਉਹ ਵੀ ਮੰਜੇ 'ਤੇ ਹੀ ਬੈਠੇ ਨੇ। ਤੁਹਾਨੂੰ ਪਤਾ ਜੇ ਹੁਣ ਤੁਰਨ ਫਿਰਨਗੇ ਫਿਰ ਐਵੇਂ ਡਰ ਲੱਗਦਾ ਵੀ ਟਾਂਕਿਆਂ ਵਿੱਚ ਪੀਕ ਨਾ ਪੈ ਜੇ ਜਾਂ ਜ਼ਿਆਦਾ ਨਾ ਜ਼ਖਮ ਵੱਧ ਜਾਵੇ। ਤਾਂ ਕਰਕੇ ਜੀ ਹੁਣ ਤੁਹਾਨੂੰ ਪਤਾ ਇਕੱਲਿਆਂ ਕਰਕੇ ਕੰਮ ਥੋੜ੍ਹਾ ਜ਼ਿਆਦਾ ਹੋ ਜਾਂਦਾ। ਅਤੇ ਮੈਂ ਸੁਬਾਹ ਅੱਜ ਛੇਤੀ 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 ਕੰਮ ਕਰਕੇ, ਫਿਰ ਮੈਂ ਸਾਰੇ ਕੰਮ ਕਰਕੇ ਉਹ ਤੋਂ ਬਾਅਦ ਟੈਸਟਾਂ ਦਾ ਵੀ ਦੇਖਣਾ ਸੀਗਾ ਵੀ ਜੇ ਅਮਰ ਦੀ ਸਿਹਤ ਨਹੀਂ ਠੀਕ ਤਾਂ ਆਪਾਂ ਨਾ ਅੱਜ ਆਪਾਂ ਉਹਨਾਂ ਦੀ ਟੈਸਟ ਕਰਾਵਾਂਗੇ। ਬਾਕੀ ਮੀਂਹ ਨੇ ਮੀਂਹ ਜੀ ਹੁਣ ਦੋ ਦਿਨਾਂ ਤੋਂ ਬਿਲਕੁਲ ਵੀ ਨਹੀਂ ਪਿਆ ਹੈਗਾ, ਮੌਸਮ ਵਧੀਆ ਸਾਫ਼ ਆ। ਵਾਹਿਗੁਰੂ ਕਰੇ ਜੀ ਇੱਦਾਂ ਹੀ ਸਾਰਾ ਮੌਸਮ ਠੀਕ ਰਹੇ, ਕਿਉਂਕਿ ਤੁਹਾਨੂੰ ਪਤਾ ਆਪਾਂ ਵੀਡੀਓ ਦੇਖਦੇ ਹਾਂ, ਬਹੁਤ ਭੈਣਾਂ ਦੇ ਬਲੌਗ ਦੇਖਦੇ ਹਾਂ, ਉਹਨਾਂ ਦਾ ਜੀ ਸਾਰਾ ਲੈਂਟਰ ਵਾਲੀਆਂ ਛੱਤਾਂ ਵੀ ਚੋਣ ਲੱਗ ਗਈਆਂ। ਬਾਕੀ ਪਸ਼ੂਆਂ ਦਾ ਵੀ ਮੀਂਹ ਦੇ ਵਿੱਚ ਬਹੁਤ ਜ਼ਿਆਦਾ ਬੁਰਾ ਹਾਲ ਹੋ ਜਾਂਦਾ। ਮੀਂਹ ਵੀ ਘੱਟੋ ਘੱਟ ਜੀ ਅਠਤਾਲੀ ਘੰਟੇ ਲਗਾਤਾਰ ਹੀ ਪਿਆ, ਕਿਉਂਕਿ ਤੁਹਾਨੂੰ ਪਤਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਜੀ ਮੀਂਹ 'ਚ ਕੰਮ ਕਰਨੇ, ਪਸ਼ੂ ਸਾਂਭਣੇ, ਬਾਕੀ ਹੋਰ ਵੀ ਕੰਮ ਹੋ ਜਾਂਦਾ, ਬਾਹਰ ਅੰਦਰ ਜਾਣਾ ਬਹੁਤ ਮੁਸ਼ਕਿਲ ਹੋ ਜਾਂਦਾ। ਇੱਕ ਪਾਣੀ ਵੀ ਜੀ ਬਹੁਤ ਜ਼ਿਆਦਾ ਆਇਆ ਪਿਆ, ਫਸਲਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਈ ਜਾਂਦਾ। ਚਲੋ ਜੀ, ਆਪਾਂ ਮੈਂ ਇੱਥੇ ਕੇਨੀਆਂ ਧੋਤੀਆਂ, ਮੈਂ ਦੁੱਧ ਪਾਉਣ ਲੱਗਦੀ ਹਾਂ। ਚਾਹ ਆਪਣੀ ਗਈ ਰਿੱਝ ਜੀ। ਲਓ ਜੀ, ਮੈਂ ਪਾਉਣੀ ਹਾਂ ਚਾਹ ਦੇ ਵਿੱਚ ਦੁੱਧ। ਸਵੇਰੇ ਸਵੇਰੇ ਤਾਂ ਜੀ ਚਾਹ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਸਵੇਰੇ ਇੱਕ ਵਾਰ ਚਾਹ ਪੀਏ ਜੀ ਆਪਾਂ ਕਾਇਮ ਜਿਹੇ ਹੋ ਜਾਂਦੇ ਹਾਂ, ਫਿਰ ਕੰਮ ਕਰਨ ਦੀ ਥੋੜ੍ਹੀ ਸ਼ਕਤੀ ਜਾਂਦੀ, ਐਨਰਜੀ ਜਿਹੀ ਆ ਜਾਂਦੀ ਆ। ਲਓ ਜੀ, ਆਪਾਂ ਹੁਣ ਚਾਹ ਪੀਵਾਂਗੇ। ਚਾਹ ਆਪਣੀ ਦੇਖੋ ਮੈਂ ਪੂਰੀ ਚੰਗੀ ਤਰ੍ਹਾਂ ਰਝਾ ਲੂੰਗੀ।
ਚਾਹ ਆਪਣੀ ਬਣ ਗਈ ਸੀਗੀ। ਲਓ ਜੀ, ਚਾਹ ਆਪਣੀ ਚੰਗੀ ਤਰ੍ਹਾਂ ਰਝਾ ਲਾਂਗੇ ਆਪਾਂ। ਰਝਾ ਕੇ ਚਾਹ ਥੋੜ੍ਹੀ ਸਵਾਦ ਬਣ ਜਾਂਦੀ ਜੀ, ਕੱਚੀ ਜਿਹੀ ਚਾਹ ਸਵਾਦ ਨਹੀਂ ਲੱਗਦੀ। ਲਓ ਜੀ, ਮੈਂ ਮੰਮੀ ਨੂੰ ਚਾਹ ਦੇ ਕੇ ਆਉਣੀ ਆ ਹੁਣ। ਲਓ ਜੀ, ਇੱਥੇ ਮੈਂ ਦੁੱਧ ਕੇਨੀਆਂ ਦੇ ਵਿੱਚ ਪਾ ਤਾ ਸੀਗਾ। ਅਤੇ ਲਓ ਜੀ, ਹੁਣ ਆਪਾਂ ਲਾਉਣ ਲੱਗਦੇ ਹਾਂ ਰੋਟੀ ਅਮਰਤ ਦੀ। ਅਤੇ ਮੈਂ ਸਾਰਾ ਸਮਾਨ ਤਿਆਰ ਕਰ ਲਿਆ ਸੀਗਾ। ਦੇਖੋ, ਸੈਲਫ ਵੀ ਸਾਫ਼ ਕਰਤੀ ਸੀ, ਸਾਰੇ ਭਾਂਡੇ ਵੀ ਧੋਤੇ ਸੀ ਦੁੱਧ ਵਾਲੇ ਜੀ। ਸਾਰੀ ਰਸੋਈ ਮੈਂ ਕੰਪਲੀਟ ਕਰਤੀ ਸੀਗੀ। ਭਾਂਡੇ ਜੀ ਮੈਂ ਦੁੱਧ ਵਾਲੇ ਨਾਲ ਦੀ ਨਾਲ ਹੀ ਸਾਫ਼ ਕਰ ਦਿੰਦੀ ਹਾਂ, ਕਿਉਂਕਿ ਜ਼ਿਆਦਾ ਭਾਂਡੇ ਧੋਣੇ ਆਪ ਨੂੰ ਵੀ ਮੁਸ਼ਕਿਲ ਨੇ, ਬਾਕੀ ਪਏ ਵੀ ਜੀ ਬੁਰੇ ਲੱਗਦੇ ਨੇ। ਲਓ ਜੀ, ਇੱਥੇ ਮੈਂ ਬਣਾਉਣ ਲੱਗਦੀ ਸੀਗੀ ਅਮਰਤ ਦੀ ਰੋਟੀ। ਆਪਾਂ ਹੁਣ ਉਹ ਤਾਂ ਕਰ ਦਾਂਗੇ ਜੀ ਟਿਫਨ ਪੈਕ। ਲਓ ਜੀ, ਮੈਂ ਇੱਥੇ ਰੋਟੀ ਬਣਾ ਲਈ ਸੀਗੀ ਅਤੇ ਮੈਂ ਆਪਾਂ ਲੱਗਦੇ ਸੀਗੇ ਅਮਰਤ ਦਾ ਟਿਫਨ ਪੈਕ ਕਰਨ। ਲਓ ਜੀ, ਮੈਂ ਫਰਿੱਜ ਦੇ ਵਿੱਚੋਂ ਕੱਢ ਲਿਆ ਸੀਗਾ ਦਹੀਂ ਵਾਲਾ ਡੋਲੂ ਅਤੇ ਨਾਲ ਮੱਖਣੀ ਵਾਲਾ ਕੌਲਾ। ਉਹ ਉਹਨਾਂ ਨੂੰ ਮੈਂ ਮੱਖਣੀ ਨਾਲ ਰੋਟੀ ਚੋਪੜ ਦਿੰਦੀ ਹਾਂ ਜਾਂ ਫਿਰ ਮੈਂ ਦੇਸੀ ਘਿਓ ਨਾਲ। ਉਹਨਾਂ ਥੋੜ੍ਹਾ ਫਾਰਮੀ ਘਿਓ ਨੂੰ ਘੱਟ ਹੀ ਪਸੰਦ ਕਰਦੇ ਨੇ ਉਹ। ਅਤੇ ਲਓ ਜੀ, ਮੈਂ ਇੱਥੇ ਰੋਟੀਆਂ ਅਮਰਤ ਆਪਾਂ ਟਿਫਨ ਪੈਕ ਕਰ ਦਾਂਗੇ ਜਲਦੀ ਜਲਦੀ, ਕਿਉਂਕਿ ਟਾਈਮ ਵੀ ਉਹਨਾਂ ਦਾ ਜੀ ਮਤਲਬ ਮਤਲਬ ਸਾਢੇ ਪੰਜ ਹੋ ਗਏ ਸੀਗੇ ਉਰੇ, ਪੌਣੇ ਛੇ ਨੂੰ ਤਾਂ ਫਿਰ ਉਹਨਾਂ ਨੇ ਜਾਣਾ ਹੁੰਦਾ, ਕਿਉਂਕਿ ਤੁਹਾਨੂੰ ਪਤਾ ਪੰਦਰਾਂ ਮਿੰਟ ਪਹਿਲਾਂ ਤਾਂ ਜੋਬ 'ਤੇ ਪਹੁੰਚਣਾ ਵੀ ਜ਼ਰੂਰੀ ਆ। ਲਓ ਜੀ, ਰਾਤ ਆਪਾਂ ਬਣਾਈ ਸੀਗੀ ਕਾਲੇ ਚਣਿਆਂ ਦੀ ਦਾਲ। ਮੈਂ ਟਿਫਨ ਦੇ ਵਿੱਚ ਦਾਲ ਵੀ ਪਾਤੀ ਸੀਗੀ ਜੀ। ਮੈਂ ਟਿਫਨ ਸਾਫ਼ ਕਰਕੇ ਧੋਣ ਵਗ ਗਈ ਸੀਗੀ ਇੱਥੇ ਹੱਥ, ਕਿਉਂਕਿ ਥੱਲੇ ਜੀ ਆਟਾ ਜਿਹਾ ਲੱਗਿਆ ਹੋਇਆ ਸੀਗਾ। ਅਤੇ ਲਓ ਜੀ, ਇਹਦੇ ਵਿੱਚ ਆਪਾਂ ਟਿਫਨ 'ਚ ਪਾ ਦਾਂਗੇ ਰੋਟੀਆਂ। ਮੈਂ ਰੁਮਾਲ 'ਚ ਲਪੇਟ ਕੇ ਰੋਟੀਆਂ ਪਾਉਂਦਾ, ਕਾਗਜ਼ ਜੀ ਗਰਮੀ ਨਾਲ ਜ਼ਿਆਦਾ ਗਿੱਲਾ ਜਿਹਾ ਹੋ ਜਾਂਦਾ। ਇਹ ਮੇਰੇ ਛੋਟੇ ਛੋਟੀਆਂ ਕੱਪੜੇ ਦੀਆਂ ਨਾ ਪੋਣੇ ਜਿਹੇ ਬਣਾਏ ਹੋਏ ਛੋਟੇ ਛੋਟੇ ਬੱਚਿਆਂ ਨੂੰ ਵੀ ਮੈਂ ਪੋਣੇ ਦੇ ਵਿੱਚ ਹੀ ਰੋਟੀ ਲਪੇਟ ਕੇ ਪਾਉਂਦੀ ਹਾਂ ਅਤੇ ਇਹਨਾਂ ਨੂੰ ਵੀ ਜੀ। ਲਓ ਜੀ, ਇੱਥੇ ਆਪਾਂ ਡੱਬੀ ਦੇ ਵਿੱਚ ਪਾ ਦਾਂਗੇ ਦਹੀਂ। ਅਤੇ ਮੈਂ ਡੱਬੀ 'ਚ ਦਹੀਂ ਪਾ ਕੇ ਉਹਨਾਂ ਦਾ ਵਿੱਚ ਮੈਂ ਟਿਫਨ ਪੈਕ ਕਰ ਦੂੰਗੀ। ਫਿਰ ਉੱਥੇ ਉਹ ਜਦੋਂ ਉਹਨਾਂ ਨੂੰ ਭੁੱਖ ਲੱਗਦੀ ਆ, ਜਦ ਉਹ ਰੋਟੀ ਖਾ ਲੈਂਦੇ ਨੇ। ਲਓ ਜੀ, ਦਹੀਂ ਵੀ ਪਾ ਤਾ ਮੈਂ ਉਹਨਾਂ ਦਾ। ਲਓ ਜੀ, ਆਹ ਟਿਫਨ ਦੇ ਵਿੱਚ ਆਪਾਂ ਪਹਿਲਾਂ ਡੱਬੀ ਧਰ ਦਾਂਗੇ ਨੀਚੇ, ਉੱਤੇ ਧਰ ਦਾਂਗੇ ਜੀ ਆਹ। ਅਤੇ ਆਹ ਉਹਨਾਂ ਦੀ ਦਵਾਈ ਸੀਗੀ ਅਤੇ ਲੀਵਰ ਦੀ ਕਹਿੰਦੇ ਸੀ, ਪਤਾ ਨਹੀਂ ਕਾਹਦੀ ਦਵਾਈ ਲੈ ਕੇ ਆਏ ਸੀ। ਚਲੋ ਜੀ, ਅੱਜ ਆਪਾਂ ਦੇਖਦੇ ਹਾਂ, ਅਮਰ 'ਤੇ ਟੈਸਟ ਕਰਾਵਾਂਗੇ, ਕਿਵੇਂ ਕਹਿੰਦਾ ਜੀ ਡਾਕਟਰ, ਫਿਰ ਆਪਾਂ ਲਵਾਂਗੇ ਡਾਕਟਰ ਦੀ ਸਲਾਹ। ਲਓ ਜੀ, ਇੱਥੇ ਟਾਈਮ ਹੋ ਗਿਆ ਸੀ ਜੀ, ਪੰਜ ਵੱਜ ਗਏ ਸੀਗੇ ਸ਼ਾਮ ਨੂੰ। ਮੈਂ ਘਰੇ ਜੀ ਧਾਰਾਂ ਚੋ ਆਈ ਸੀਗੀ, ਸਾਰਾ ਕੰਮ ਕੰਪਲੀਟ ਕਰ ਆਈ ਸੀਗੀ ਅਤੇ ਦਾਲ ਸਬਜ਼ੀ ਬਣਾ ਆਈ ਸੀਗੀ, ਇਕੱਲੀਆਂ ਰੋਟੀਆਂ ਹੀ ਰਹਿੰਦੀਆਂ ਸੀਗੀਆਂ ਜੀ। ਅਤੇ ਫਿਰ ਮੰਮੀ ਕਹਿੰਦੇ, ਜਦੋਂ ਅਮਰਤ ਨੂੰ ਪੁੱਛਿਆ ਸੀ ਜੋਬ ਤੋਂ ਆਏ ਉਹ ਤੋਂ ਬਾਅਦ ਪੁੱਛਿਆ ਵੀ ਕਿਵੇਂ ਆ ਤੁਹਾਡਾ ਪੇਟ, ਕਹਿੰਦੇ ਵੀ ਮੇਰਾ ਪੇਟ ਠੀਕ ਨਹੀਂ ਗਾ, ਜਿਵੇਂ ਸੁਸਤੀ ਜਿਹੀ ਚੜ੍ਹ ਜਾਂਦੀ ਆ ਜੀ। ਥੋੜ੍ਹਾ ਜਿਹਾ ਦੁੱਧ ਪੀਤਾ ਸੀਗਾ ਇਹਨਾਂ ਨੇ ਜੋਬ ਤੋਂ ਆ ਕੇ, ਢਿੱਡ ਫੇਰ ਜ਼ਿਆਦਾ ਹੀ ਫੁੱਲ ਗਿਆ ਸੀਗਾ। ਫਿਰ ਚਲੋ ਜੀ, ਇਹ ਕਹਿੰਦੇ ਵੀ ਮੈਂ ਦਵਾਈ ਲੈ ਕੇ ਆਉਣੀ ਆ, ਅਤੇ ਅਸੀਂ ਗਏ ਜੀ ਮਲੇਰਕੋਟਲੇ, ਦਵਾਈ ਲੈਣ ਜਾ ਰਹੇ ਹਾਂ ਹੁਣ ਅਸੀਂ।
ਰਸਤੇ ਦੇ ਵਿੱਚ ਜਾ ਰਹੇ ਹਾਂ ਜੀ ਅਸੀਂ। ਤੁਹਾਨੂੰ ਪਤਾ ਜੀ, ਜਦੋਂ ਕੁਝ ਦੁਖਦਾ ਹੁੰਦਾ ਨਾ ਸਰੀਰ 'ਚ, ਜ਼ਰੂਰ ਸੁਸਤੀ ਜਿਹੀ ਪੈ ਜਾਂਦੀ ਹੈ, ਜਿਵੇਂ ਆਪਾਂ ਕਹਿ ਦਿੰਦੇ ਹਾਂ, ਫਿਰ ਨੀਂਦ ਹੀ ਆਈ ਜਾਂਦੀ ਹੈ ਜੀ, ਨੀਂਦ ਹੀ ਆਈ ਜਾਂਦੀ ਹੈ। ਇਹ ਵੀ ਜੋਬ ਤੋਂ ਆ ਕੇ ਅਮਰਤ ਸੌਂ ਗਏ। ਮੈਂ ਤਾਂ ਕਿਹਾ ਸੀ ਆਪਾਂ ਦੁਪਹਿਰੇ ਦਵਾਈ ਲੈ ਆਉਂਦੇ ਹਾਂ, ਪਰ ਉਦੋਂ ਇਹਨਾਂ ਨੂੰ ਕੁਛ ਥੋੜ੍ਹਾ ਠੀਕ ਲੱਗਿਆ ਹੋਣਾ ਜੀ ਅਤੇ ਕਹਿੰਦੇ ਮੈਂ ਠੀਕ ਹਾਂ, ਪਰ ਠੀਕ ਨਹੀਂ ਸੀਗਾ ਜੀ ਪੇਟ। ਚਲੋ ਜੀ, ਹੁਣ ਆਪਾਂ ਦਵਾਈ ਲੈਣ ਚੱਲਦੇ ਹਾਂ, ਦੇਖਦੇ ਹਾਂ ਡਾਕਟਰ ਕੀ ਕਹਿੰਦਾ। ਅਸੀਂ ਮਲੇਰਕੋਟਲੇ ਪਹੁੰਚ ਗਏ ਜੀ। ਮਲੇਰਕੋਟਲੇ ਦਾ ਰਸਤਾ ਜਰਗ ਚੌਂਕ ਦੇ ਵਿੱਚ ਹੀ ਉਹਨਾਂ ਦਾ ਹੋਸਪਿਟਲ ਆ ਜੀ, ਗੁਰਪ੍ਰੇਮ ਹੋਸਪਿਟਲ, ਅਤੇ ਮਨਿੰਦਰ ਗਿੱਲ ਡਾਕਟਰ ਆ ਜੀ। ਲਓ ਜੀ, ਅਸੀਂ ਪਹੁੰਚ ਗਏ ਹੋਸਪਿਟਲ ਅਤੇ ਗੁਰਪ੍ਰੇਮ ਹੋਸਪਿਟਲ ਆ ਜੀ, ਮਨਿੰਦਰ ਗਿੱਲ ਡਾਕਟਰ ਆ, ਹੀਰੋ ਹਾਰਟ 'ਚੋਂ ਆਏ ਹੋਏ ਨੇ। ਲਓ ਜੀ, ਇੱਥੇ ਆਪਾਂ ਲਓ ਜੀ, ਹੁਣ ਪਹਿਲਾਂ ਆਪਾਂ ਕਟਵਾਵਾਂਗੇ ਪਰਚੀ, ਦੇਖਦੇ ਹਾਂ ਕੀ ਕਹਿੰਦੇ। ਲਓ ਜੀ, ਆਪਾਂ ਪਰਚੀ ਕਟਵਾ ਲਈ। ਆਪਾਂ ਬੈਠੇ ਸੀਗੇ ਵੇਟਿੰਗ ਰੂਮ ਦੇ ਵਿੱਚ। ਉਹ ਕਹਿੰਦੇ ਸੀ ਇੱਕ ਘੰਟੇ ਤੱਕ ਵਾਰੀ ਆ ਜੂ, ਪਰ ਹੁਣ ਸਾਢੇ ਸੱਤ ਹੋ ਚੁੱਕੇ ਨੇ ਜੀ, ਸਾਡੀ ਹਜੇ ਤੱਕ ਵਾਰੀ ਨਹੀਂ ਆਈ ਹੈਗੀ। ਸਾਢੇ ਸੱਤ ਵਜੇ ਚਲੋ ਥੋੜ੍ਹਾ ਜਿਹੀ ਰਸ਼ ਸੀਗਾ ਵੈਸੇ। ਚਲੋ ਸਾਨੂੰ ਆਵਾਜ਼ 'ਤੇ ਆਵਾਜ਼, ਡਾਕਟਰ ਨੇ ਲਿਖਤੇ ਸੀਗੇ ਟੈਸਟ। ਲਓ ਜੀ, ਆਪਾਂ ਕਰਵਾਉਂਦੇ ਹਾਂ ਅਮਰ ਦੇ ਟੈਸਟ, ਦੇਖਦੇ ਹਾਂ ਟੈਸਟਾਂ ਦੇ ਵਿੱਚ ਕੀ ਆਉਂਦਾ। ਲਓ ਜੀ, ਇੱਥੇ ਆਪਾਂ ਨੂੰ ਲਿਖਤੇ ਸੀਗੇ ਡਾਕਟਰ ਨੇ ਟੈਸਟ। ਲਓ ਜੀ, ਆਪਾਂ ਕਰਵਾਉਂਦੇ ਹਾਂ ਟੈਸਟ, ਦੇਖਦੇ ਹਾਂ ਟੈਸਟਾਂ ਦੇ ਵਿੱਚ ਕੀ ਆਉਂਦਾ। ਆਹ ਲਓ ਜੀ, ਸਰਦਾਰ ਜੀ ਬੈਠੇ ਨੇ, ਇਹਨਾਂ ਦਾ ਖੂਨ ਕੱਢ ਰਹੇ ਨੇ। ਟੈਸਟ ਨੂੰ ਕਹਿੰਦੇ ਵੀ ਰਿਪੋਰਟ ਨੂੰ ਅੱਧਾ ਘੰਟਾ ਲੱਗੂਗਾ ਜੀ। ਬਾਕੀ ਦੇਖਦੇ ਹਾਂ ਕਿੰਨਾ ਕੁ ਟਾਈਮ ਦਿੰਦੇ ਨੇ ਰਿਪੋਰਟ ਨੂੰ। ਚਲੋ ਜੀ, ਹੁਣ ਸਾਨੂੰ ਕਾਫੀ ਹਨੇਰਾ ਹੋ ਗਿਆ ਬਾਹਰੇ, ਅੱਠ ਵੱਜ ਗਏ ਜੀ। ਦੇਖਦੇ ਹਾਂ ਉਹ ਤੋਂ ਬਾਅਦ ਕਦ ਕੁ ਸਾਡੀ ਵਾਰੀ ਆਉਂਦੀ ਹੈ ਅਤੇ ਉਸ ਤੋਂ ਬਾਅਦ ਆਪਾਂ ਜੀ ਡਾਕਟਰ ਨੂੰ ਟੈਸਟ ਵੀ ਫਿਰ ਦਿਖਾਉਣੇ ਨੇ। ਲਓ ਜੀ, ਸੂਈ ਤੋਂ ਤਾਂ ਬਹੁਤ ਜ਼ਿਆਦਾ ਡਰ ਲੱਗਦਾ, ਟੀਕੇ ਤੋਂ ਤਾਂ। ਚਲੋ ਜੀ, ਵਾਹਿਗੁਰੂ ਤੰਦਰੁਸਤੀ ਦੇਵੇ ਸੱਚੇ ਪਾਤਸ਼ਾਹ, ਕੋਈ ਜ਼ਿਆਦਾ ਨੁਕਸ ਨਾ ਆਵੇ, ਪਰ ਬਹੁਤ ਜ਼ਿਆਦਾ ਟੈਨਸ਼ਨ ਹੋਈ ਪਈ ਆ ਜੀ ਦਿਮਾਗ 'ਤੇ, ਪਤਾ ਨਹੀਂ ਕਿਉਂ ਇੱਦਾਂ ਹੋਇਆ ਹੋਇਆ। ਨਾਲੇ ਕੋਈ ਇੰਨਾ ਜ਼ਿਆਦਾ ਨੁਕਸ ਵੀ ਨਹੀਂ ਜੀ ਹੈਗਾ, ਥੋੜ੍ਹਾ ਜਿਹਾ ਨੁਕਸ ਆ, ਪਰ ਜਦੋਂ ਕੁਛ ਖਾਂਦੇ ਨੇ ਜਦੀ ਮਤਲਬ ਕੋਈ ਨਾ ਕੋਈ ਪੇਟ 'ਚ ਪ੍ਰੋਬਲਮ ਹੋ ਜਾਂਦੀ ਹੈ। ਚਲੋ ਜੀ, ਦੇਖਦੇ ਹਾਂ ਟੈਸਟਾਂ ਦੇ ਵਿੱਚ ਕੀ ਆਉਂਦਾ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਅਸੀਂ ਘਰੇ ਜਾ ਕੇ।
ਲਓ ਜੀ, ਟੈਸਟ ਆਪਾਂ ਅਮਰਤ ਦੇ ਕਰਵਾ ਆਏ ਹਾਂ। ਟੈਸਟਾਂ ਦੇ ਵਿੱਚ ਕੋਈ ਜ਼ਿਆਦਾ ਨੁਕਸ ਤਾਂ ਨਹੀਂ ਆਇਆ ਜੀ। ਟੈਸਟਾਂ ਦੇ ਵਿੱਚ ਆਈ ਆ ਸਿਰਫ ਲੀਵਰ ਦੀ ਸੋਜ, ਅਤੇ ਉਹਨਾਂ ਨੇ ਆਪਾਂ ਨੂੰ ਤਿੰਨ ਦਿਨ ਦੀ ਦਵਾਈ ਦੇ ਦਿੱਤੀ ਆ। ਉਹ ਕਹਿੰਦੇ ਵੀ ਦੋ ਟਾਈਮ ਦਵਾਈ ਖਾ ਕੇ ਦੇਖ ਲਓ। ਬਾਕੀ ਤਾਂ ਉਹ ਤਾਂ ਵੈਸੇ ਕਹਿ ਰਹੇ ਨੇ ਜੀ ਫਰਕ ਪੈ ਜਾਊਗਾ। ਬਾਕੀ ਆਪਾਂ ਦੇਖਦੇ ਹਾਂ ਜੀ ਦੋ ਦੋ ਟਾਈਮ ਦਵਾਈ ਖਾ ਕੇ, ਜੇ ਤਾਂ ਆਰਾਮ ਆ ਗਿਆ ਤਾਂ ਠੀਕ ਆ, ਨਹੀਂ ਉਹ ਕਹਿੰਦੇ ਜੀ ਤੁਹਾਨੂੰ ਸਕੈਨ ਕਰਾਉਣੀ ਪਊਗੀ। ਬਾਕੀ ਟੈਸਟ ਉਹਨਾਂ ਨੇ ਕਾਫੀ ਕਰੇ ਨੇ ਜੀ, ਹੋਰ ਟੈਸਟਾਂ 'ਚ ਕੋਈ ਨੁਕਸ ਨਹੀਂ ਆਇਆ, ਸਿਰਫ ਲੀਵਰ ਦੀ ਸੋਜ ਹੀ ਆਈ ਆ। ਚਲੋ ਜੀ, ਆਪਾਂ ਤਾਂ ਕਹਿੰਦੇ ਹਾਂ ਵਾਹਿਗੁਰੂ ਠੀਕ ਹੀ ਕਰ ਦੇਵੇ, ਕਿਉਂਕਿ ਉਹਨਾਂ ਦੇ ਜਦੋਂ ਕੁਛ ਖਾਂਦੇ ਨੇ ਤਾਂ ਪੇਟ ਜ਼ਿਆਦਾ ਫੁੱਲ ਜਾਂਦਾ ਅਤੇ ਬਾਕੀ ਜ਼ਿਆਦਾ ਚੀਜ਼ ਹਜ਼ਮ ਨਹੀਂ ਜੀ ਆਉਂਦੀ, ਭਾਰੀ ਜਿਵੇਂ। ਹੁਣ ਡਾਕਟਰ ਨੇ ਉਹਨਾਂ ਨੇ ਸਾਰਾ ਕੁਛ ਕਰ ਦਿੱਤਾ ਬੰਦ, ਉਹਨਾਂ ਨੇ ਸਿਰਫ ਹਲਕੀ ਚੀਜ਼ ਖਾਣੀ ਆ ਅਤੇ ਚਾਹ ਵੀ ਜੀ ਬਿਲਕੁਲ ਬੰਦ ਆ। ਚਲੋ ਜੀ, ਆਪਾਂ ਦੇਖਦੇ ਹਾਂ ਕੀ ਬਣਦਾ ਗਾ। ਜੇ ਨਹੀਂ ਠੀਕ ਆਉਣਗੇ ਤਾਂ ਆਪਾਂ ਸਕੈਨ ਜ਼ਰੂਰ ਕਰਾਵਾਂਗੇ। ਸਕੈਨ ਡਾਕਟਰ ਨੇ ਲਿਖ ਦਿੱਤੀ ਆ ਜੀ। ਵਾਹਿਗੁਰੂ ਅੱਗੇ ਅਰਦਾਸ ਕਰਿਓ ਕਿ ਛੇਤੀ ਛੇਤੀ ਠੀਕ ਹੋ ਜਾਣ। ਚਲੋ ਜੀ, ਦੇਖਦੇ ਹਾਂ ਆਪਾਂ ਕੀ ਬਣਦਾ ਅਤੇ ਬਾਕੀ ਆਪਾਂ ਵੀ ਕਰਦੇ ਹਾਂ ਵੀਡੀਓ the and. ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ, ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਣਾ ਜੀ। ਅਤੇ ਬਾਕੀ ਵੀਡੀਓ ਪੂਰੀ ਦੇਖਣ ਲਈ ਧੰਨਵਾਦ ਜੀ।